ਵਿਚਕਾਰ ਮੈਂ ਤੁਹਾਡੀ ਬੇਨਤੀ ਇਹ ਵੀ ਕਰ ਦੇਵਾਂ ਕਿ ਜਿਵੇਂ ਇੱਕ ਆਮ ਪ੍ਰਚਲਿਤ ਗੱਲ ਹੁੰਦੀ ਹੈ ਵੀ ਸਾਨੂੰ ਗੁਰੂ ਘਰ ਆਉਣ ਤੋਂ ਕੌਣ ਰੋਕੂਗਾ, ਵਿੱਚ ਵੱਲਾਂ ਗੱਲਾਂ ਇਹ ਆ ਜਾਂਦੀਆਂ। ਤਾਂ ਜਿੱਥੇ ਕੋਈ ਮਰਿਆਦਾ ਵਿੱਚ ਰਹਿ ਕੇ ਆਊ, ਸਿਰ ਢੱਕ ਕੇ, ਇਸ਼ਨਾਨ ਕਰਕੇ ਨਾ, ਸਾਫ਼ ਸੁਥਰੇ ਬਸਤਰ ਪਹਿਨ ਕੇ ਆਊ, ਕੋਈ ਮਨ੍ਹਾ ਨਹੀਂ, ਬੰਦਾ ਸੇਵਾ ਕਰੇ, ਸਿਮਰਨ ਕਰੇ, ਸਾਡੇ ਨਾਲ ਸਹਿਯੋਗ ਦੇਵੇ, ਅਸੀਂ ਪਿੱਛੇ ਹੋ ਜਾਵਾਂਗੇ, ਉਹ ਅੱਗੇ ਲੱਗ ਜੇ, ਕੋਈ ਗੱਲ ਨਹੀਂ। ਪਰ ਜਿੱਥੋਂ ਤੱਕ ਰਹੀ ਗੱਲ, ਜੇ ਹੁਣ ਬੰਦਾ ਕੋਈ ਮਰਿਆਦਾ ਤੋਂ ਬਾਹਰ ਆਉਂਦਾ ਹੈ, ਜਿਹੜਾ ਬੰਦਾ ਮਰਿਆਦਾ ਦੀ ਹੇਠੀ ਕਰਦਾ ਹੈ, ਤੇ ਸਾਡੀ ਪੂਰੀ ਕਮੇਟੀ ਵੱਲੋਂ ਉਹਦੇ ਉੱਤੇ ਕਾਨੂੰਨੀ ਜਿਹੜੀ ਉਹ ਕਾਰਵਾਈ ਕੀਤੀ ਜਾਊ। ਉਹਦੇ ਵਿੱਚ ਕੋਈ ਢਿੱਲ ਅਸੀਂ ਨਹੀਂ ਕਰਾਂਗੇ, ਨਾ ਸਾਡੀ ਅਸੀਂ ਕਿਸੇ ਨਾਲ ਲਿਹਾਜ਼ ਰੱਖੀਏ ਵੀ ਸਾਡਾ ਬੰਦਾ ਅਸੀਂ ਬਖਸ਼ ਦਈਏ ਨਾ। ਤੇ ਅਸੀਂ ਇਹ ਕਰਕੇ ਬੇਨਤੀ ਜ਼ਰੂਰੀ ਕਰਨੀ ਚਾਹੁੰਦੇ ਹਾਂ ਵੀ ਹੁਣ ਜਿਹੜਾ ਕੋਈ ਸ਼ਰਾਰਤੀ ਅਨਸਰ ਜਾਂ ਇੱਦਾਂ ਚੜ੍ਹ ਕੇ ਕੋਈ ਆਊ ਤਾਂ ਉਹ ਆਪਦਾ ਭਾਈ ਸੋਚ ਵਿਚਾਰ ਕੇ ਆਵੇ। ਅਸੀਂ ਕਾਨੂੰਨੀ ਪ੍ਰਕਿਰਿਆ ਨਾਲ, ਸੰਗਤ ਦੇ ਸਹਿਯੋਗ ਨਾਲ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ। ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਨਵੀਂ ਬਣੀ ਹੈ, ਸਾਡੇ ਪ੍ਰਧਾਨ ਜੀ ਬੈਠੇ ਹੈ, ਪ੍ਰਧਾਨ ਬੱਗਾ ਸਿੰਘ ਜੀ। ਇਹ ਕਮੇਟੀ ਜਿਹੜੀ ਬਣੀ ਹੈ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਤਿੰਨ ਸੱਤ ਦੋ ਹਜ਼ਾਰ ਚੌਵੀ ਨੂੰ ਬਣੀ ਹੈ। ਅੱਠ ਸੱਤ ਦੋ ਹਜ਼ਾਰ ਚੌਵੀ ਨੂੰ ਇਹਦਾ ਹਿਸਾਬ ਕਿਤਾਬ ਜਿਹੜਾ ਉਹ ਪੁਰਾਣੀ ਕਮੇਟੀ ਵੱਲੋਂ ਦਿੱਤਾ ਗਿਆ। ਅਸੀਂ ਹੈਂਡਓਵਰ ਚਾਰ ਤਰੀਕ ਨੂੰ ਕਰ ਲਿਆ ਸੀ, ਪਰ ਹਿਸਾਬ ਕਿਤਾਬ ਸਾਡੇ ਕੋਲ ਅੱਠ ਤਰੀਕ ਨੂੰ ਆਇਆ। ਉਸ ਤੋਂ ਬਾਅਦ ਜਿਹੜਾ ਕਾਰਨ ਇਹ ਰਿਹਾ ਬਣਨ ਦਾ ਵੀ ਕੁਝ ਪੰਜ ਪਿਆਰਿਆਂ ਵੱਲੋਂ ਜਿਹੜੀ ਗੱਲ ਨੋਟ ਕੀਤੀ ਗਈ ਹੈ ਸਿੰਘ ਸਾਹਿਬਾਨ ਵੱਲੋਂ, ਉਹ ਇਹ ਨੋਟ ਕੀਤੀ ਗਈ ਹੈ ਕਿ ਮਰਿਆਦਾ 'ਚ ਥੋੜ੍ਹੀ ਜਿਹੀ ਕਮੀ, ਢਿੱਲ ਜਿਹੜੀ ਉਹ ਦੇਖੀ ਗਈ, ਤੇ ਉਹਨਾਂ ਨੇ ਇਸ ਢਿੱਲ ਨੂੰ ਵੇਖਦਿਆਂ ਹੋਇਆਂ ਨਵੀਂ ਕਮੇਟੀ ਦਾ ਜਿਹੜਾ ਸੀ ਉਹ ਐਲਾਨ ਕੀਤਾ ਬਣਾਉਣ ਦਾ। ਸਾਡੇ ਦੋ ਧਿਰਾਂ ਕਹਿ ਲਓ ਇੱਕ ਬਣ ਗਈਆਂ ਸੀ, ਜਿਹਦੇ ਵਿੱਚੋਂ ਪੰਜ ਪੰਜ ਮੈਂਬਰ ਦੋਨੇ ਧਿਰਾਂ ਚੋਂ ਲੈ ਕੇ ਆਪਸ ਵਿੱਚ ਸਮਝੌਤਾ ਕਰਾ ਕੇ ਤੇ ਇੱਕ ਨਵੀਂ ਕਮੇਟੀ ਦਾ ਜਿਹੜਾ ਆਯੋਜਨ ਉਹ ਕੀਤਾ ਗਿਆ। ਉਸ ਤੋਂ ਬਾਅਦ ਸਾਡੇ ਜਿਹੜਾ ਮੁੱਖ ਏਜੰਡੇ ਜਿਹੜੇ ਆ ਉਹ ਰਹਿਣਗੇ, ਮੁੱਖ ਏਜੰਡੇ ਇਹ ਰਹਿਣਗੇ ਕਿ ਸਾਡੇ ਜਿਹੜੇ ਪਿੰਡ ਦੀ ਕਹਿ ਲਓ ਗੁਰਦੁਆਰਾ ਸਾਹਿਬ ਦੀ ਜਿਹੜੀ ਸਟੇਜ ਹੈ, ਪੂਰਾ ਇਲਾਕਾ ਸਾਡੀ ਇਸ ਗੱਲ ਨੂੰ ਮੰਨਦਾ ਹੈ ਕਿ ਸਾਡੀ ਜਿਹੜੀ ਇਹ ਸਟੇਜ ਹੈ ਪੂਰੇ ਵੱਡੇ ਪੱਧਰ ਦੀ ਹੈ, ਕਿਉਂਕਿ ਸਾਡੇ ਇਸ ਸਥਾਨ ਦੇ ਉੱਤੇ ਸਭ ਤੋਂ ਕਹਿ ਲਓ ਜਿਹੜੇ ਅੱਜ ਕੱਲ੍ਹ ਜਾਂ ਪਿਛਲੇ ਸਮੇਂ ਦੇ ਵਿੱਚ ਇੱਕ ਪੀਕ 'ਤੇ ਰਹੇ ਹੈ, ਮਸ਼ਹੂਰ ਕਹਿ ਲਓ ਜਾਂ ਜਿਹੜੇ ਉਹਨਾਂ ਦੇ ਨਾਮਵਾਰ ਪ੍ਰਚਾਰਕ ਹੈ, ਉਹ ਤਕਰੀਬਨ ਸਾਰੇ ਪ੍ਰਚਾਰਕ ਸਾਡੀ ਇਹ ਸਟੇਜ 'ਤੇ ਆਏ ਹੋਏ ਹੈ। ਪਿਛਲੇ ਕੁਝ ਸਮੇਂ ਤੋਂ ਇਸ ਵਿੱਚ ਥੋੜ੍ਹਾ ਜਿਹਾ ਜਿਹੜਾ ਕਹਿ ਲਓ ਢਿੱਲ ਜਿਹੜੀ ਦਿਖਾਈ ਗਈ ਸੀ, ਥੋੜ੍ਹਾ ਜਿਹਾ ਨਿਘਾਰ ਆਇਆ ਸੀ, ਅਤੇ ਉਸ ਕਰਕੇ ਹੁਣ ਸਾਡੀ ਸਭ ਤੋਂ ਪਹਿਲਾਂ ਤਾਂ ਏਜੰਡਾ ਇਹ ਹੈ ਕਿ ਅਸੀਂ ਪ੍ਰਚਾਰ ਦੀ ਮੁਹਿੰਮ ਨੂੰ ਜਿਹੜਾ ਉਹ ਸੀ ਉਹ ਪੂਰੇ ਜ਼ੋਰਾਂ ਸ਼ੋਰਾਂ ਦੇ ਉੱਤੇ ਤੇਜ਼ ਕਰੀਏ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਸੰਗਰਾਂਦ ਦਾ ਜਿਹੜਾ ਸਮਾਗਮ ਹੈ ਉਹ ਸਾਡੇ ਪਹਿਲਾਂ ਸਵੇਰ ਅੰਮ੍ਰਿਤ ਵੇਲੇ ਦੀ ਅਰਦਾਸ ਦਾ ਸੀ, ਅਤੇ ਅਸੀਂ ਸਵੇਰੇ ਹੁਣ ਨੌ ਤੋਂ ਦਸ ਵਜੇ ਤੱਕ ਸਮਾਗਮ ਕੀਤਾ। ਪਹਿਲਾ ਸਮਾਗਮ ਕੀਤਾ ਜਿਹਦੇ ਵਿੱਚ ਸੱਤ ਅੱਠ ਸੌ ਸੰਗਤ ਦਾ ਇਕੱਠ ਜਿਹੜਾ ਹੋਇਆ। ਉਸ ਤੋਂ ਬਾਅਦ ਹੁਣ ਪਿੱਛੇ ਜੇ ਸਮਾਗਮ ਹੋਇਆ ਸਾਡਾ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ, ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਕਿਉਂਕਿ ਸਾਡਾ ਸਥਾਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਮ ਦੇ ਉੱਪਰ ਹੈ, ਯਾਦਗਾਰੀ ਹੈ, ਤੇ ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਸਾਡਾ ਮਨਾਉਣਾ, ਕਹਿ ਲਓ ਮਨਾਉਣਾ ਸਾਡਾ ਇੱਕ ਫਰਜ਼ ਬਣਦਾ। ਅਸੀਂ ਉਹ ਫਰਜ਼ ਨੂੰ ਸਮਝਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ। ਭੋਗਾਂ ਦੇ ਉੱਤੇ ਗੁਰਮਤਿ ਸਮਾਗਮ ਕੀਤਾ ਗਿਆ, ਜਿਹਦੇ ਵਿੱਚ ਵੀ ਬੇਅੰਤ ਸਾਰੀਆਂ ਸੰਗਤਾਂ ਪੰਜ ਛੇ ਸੌ, ਸੱਤ ਸੌ, ਅੱਠ ਸੌ, ਕਿਉਂਕਿ ਸੰਗਤ ਦੀ ਗਿਣਤੀ ਕੋਈ ਨਹੀਂ ਸੀ। ਗਿਣਤੀ ਅਸੀਂ ਇਸ ਹਿਸਾਬ 'ਤੇ ਲਾਉਂਦੇ ਹਾਂ, ਅਸੀਂ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਸੀ, ਉਹ ਜਿਹੜੇ ਸਹਿਯੋਗ ਵੀਰ ਦੇ ਰਹੇ ਸੀ ਉਹਨਾਂ ਨੇ ਕਿਹਾ ਵੀ ਚਾਰ ਪੰਜ ਸੌ ਸੰਗਤ ਦਾ ਸਹਿਯੋਗ ਆਪਾਂ ਜਿਹੜਾ ਪ੍ਰਬੰਧ ਕਰੀਏ, ਜਿਹਦੇ ਵਿੱਚ ਖਾਸ ਕਰਕੇ ਜਲੇਬੀਆਂ ਦਾ ਲੰਗਰ ਲਾਇਆ ਸੀ। ਉੱਥੇ ਚਾਰ ਪੰਜ ਸੌ ਸੰਗਤ ਦਾ ਪ੍ਰਬੰਧ ਕੀਤਾ ਸੀ, ਪਰ ਫਿਰ ਵੀ ਉੱਥੇ ਸੱਤ ਅੱਠ ਸੌ ਜਿਹੜਾ ਸੀ ਉਹ ਕਹਿ ਲਓ ਇਹ ਲੰਗਰ ਚੱਲਿਆ, ਸੱਤ ਅੱਠ ਸੌ ਸੰਗਤ ਆਈ। ਦੂਜਾ ਸਮਾਗਮ ਸਾਡਾ ਇਹ ਰਿਹਾ। ਆਉਣ ਵਾਲੇ ਸਮੇਂ 'ਚ ਸੋਲਾਂ ਤਰੀਕ ਨੂੰ ਹੁਣ ਫੇਰ ਜਿਹੜਾ ਸਮਾਗਮ ਹੋ ਰਿਹਾ ਉਹ ਸੰਗਰਾਂਦ ਦਾ ਹੋ ਰਿਹਾ। ਅਸੀਂ ਇੱਦਾਂ ਕਰਕੇ ਹੌਲੀ ਹੌਲੀ ਇੱਕ ਸਟੈਪ ਬਾਈ ਸਟੈਪ ਚੱਲ ਰਹੇ ਹਾਂ। ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਪੱਚੀ ਵਿੱਚ ਫਰਵਰੀ ਮਹੀਨੇ ਵਿੱਚ, ਵੈਸੇ ਸਾਡੇ ਮਾਰਚ ਮਹੀਨੇ ਦਾ ਸਮਾਗਮ ਹੁੰਦਾ ਸੀ ਅਤੇ ਅਸੀਂ ਉਹਨੂੰ ਇੱਕ ਧਿਆਨ 'ਚ ਰੱਖਿਆ ਵੀ ਉਹ ਮਾਰਚ ਦੇ ਮਹੀਨੇ ਵਿੱਚ ਬੱਚਿਆਂ ਦੇ ਪੇਪਰ ਹੁੰਦੇ ਆ, ਸਪੀਕਰ ਚੱਲਦੇ ਆ ਅਤੇ ਉਹ ਥੋੜ੍ਹੀ ਜਿਹੀ ਕਹਿ ਲਓ ਇੱਕ ਪ੍ਰੋਬਲਮ ਕ੍ਰੀਏਟ ਕਰਦੇ ਆ। ਇਸ ਕਰਕੇ ਅਸੀਂ ਉਹ ਫਰਵਰੀ ਮਹੀਨੇ ਦਾ ਜਿਹੜਾ ਸਮਾਗਮ ਸੀ ਉਹ ਡੇਟਾਂ ਅਜੇ ਫਿਕਸ ਨਹੀਂ ਕੀਤੀਆਂ, ਜਥੇ ਜਿਵੇਂ ਮਿਲਣਗੇ ਫਿਕਸ ਕਰਕੇ ਉਹ ਤਕਰੀਬਨ ਆਪਾਂ ਆਲੇ ਦੁਆਲੇ ਦੇ ਤੀਹ ਪਿੰਡਾਂ ਦਾ ਇੱਕ ਸਾਂਝਾ ਸਮਾਗਮ ਜਿਹੜਾ ਉਹ ਕਰਨ ਲੱਗੇ। ਮੇਰਾ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਜਿਹੜਾ ਮੁੱਖ ਕਾਰਨ ਇਹ ਵੀ ਰਿਹਾ ਕਿ ਉਹ ਸਾਰੇ ਨਗਰਾਂ ਵਿੱਚ ਇਸ ਗੱਲ ਦੀ ਸੂਚਨਾ ਜਾਵੇ, ਕਿਉਂਕਿ ਸਾਡੇ ਕੋਲ ਉਹ ਪ੍ਰਬੰਧ ਹੈ, ਸਾਡੇ ਕੋਲ ਕਹਿ ਲਓ ਥਾਂ ਵੀ ਹੈ, ਸਾਡੇ ਕੋਲ ਸਾਊਂਡ ਸਿਸਟਮ ਜਾਂ ਸਾਡੇ ਕੋਲ ਜਿਹੜਾ ਪ੍ਰਬੰਧ ਸਮਾਗਮਾਂ 'ਚ ਚਾਹੀਦਾ ਉਹ ਆਲਰੇਡੀ ਹੈ। ਪ੍ਰਚਾਰਕ ਵੀ ਸਹਿਚਾਰ ਵਾਲੇ ਨੇ, ਉਹ ਸਾਰੇ ਆ ਰਹੇ ਨੇ। ਤਾਂ ਅਸੀਂ ਉਹ ਮੁੱਖ ਏਜੰਡਾ, ਇਹਦਾ ਵੱਡਾ ਕਾਰਨ ਇਹ ਰਿਹਾ ਵੀ ਜਿਹੜੇ ਪ੍ਰਚਾਰ ਵਿੱਚ ਕਮੀ ਆਉਣ ਕਰਕੇ ਸਾਡੇ ਪਿੰਡ ਵਿੱਚ ਜਿਹੜਾ ਨਸ਼ਾ ਹੈ, ਵੈਸੇ ਤਾਂ ਇਹ ਪਿੰਡ ਪਿੰਡ ਵਿੱਚ ਹੀ ਹੈ, ਪਰ ਜਿਹੜਾ ਮੈਨੂੰ ਸਾਡੇ ਪਿੰਡ ਦਾ ਕਾਰਨ ਲੱਗਿਆ ਕਿ ਉਹ ਚਿੱਟੇ ਦਾ ਪ੍ਰਕੋਪ ਜਿਹੜਾ ਜ਼ਿਆਦਾ ਵਧਿਆ, ਉਹ ਖਾਸ ਕਰਕੇ ਜੇ ਪ੍ਰਚਾਰ ਵਿੱਚ ਕਮੀ ਨਾ ਆਉਂਦੀ ਤਾਂ ਸ਼ਾਇਦ ਨਾ ਵੱਧਦਾ। ਅੱਜ ਵੀ ਜੇ ਆਪਾਂ ਨੌਜਵਾਨਾਂ ਨੂੰ ਜੋੜਨਾ ਚਾਹੀਏ, ਕੁਝ ਬੱਚੇ ਸਾਡੇ ਕੋਲ ਦਸ ਪੰਦਰਾਂ ਬੱਚੇ ਜਿਹੜੇ ਉਹ ਨਵੇਂ, ਜਿਵੇਂ ਕਹਿ ਲਓ ਗੱਤਕਾ ਸਿੱਖਣ ਵਾਸਤੇ ਜਾਂ ਗੁਰਬਾਣੀ ਸੰਥਿਆ ਵਾਸਤੇ ਉਹ ਨਵੇਂ ਨਵੇਂ ਨਿੱਤ ਬੱਚੇ ਆ ਰਹੇ ਆ। ਤਾਂ ਅਸੀਂ ਚਾਹੁੰਦੇ ਹਾਂ ਵੀ ਜੇ ਸਾਡੇ ਉੱਦਮ ਸਦਕਾ ਪਿੰਡ ਵਿੱਚੋਂ ਜੇ ਤੀਹ, ਚਾਲੀ, ਪੰਜਾਹ ਕਿੰਨੇ ਬੱਚੇ ਜੁੜਨਗੇ, ਕਿਉਂਕਿ ਇਹ ਵੀ ਵੱਡਾ ਜਿਹੜੀ ਉਹ ਢਿੱਲ ਰਹੀ ਹੈ ਕਿ ਅਖੰਡ ਪਾਠੀ ਸਿੰਘ ਜਾਂ ਸਹਿਜ ਪਾਠੀ ਸਿੰਘ ਜਾਂ ਗੁਰਬਾਣੀ ਦੀ ਸੰਥਿਆ ਕਰਨ ਵਾਲੇ ਸਿੰਘ ਅੱਜ ਕੱਲ੍ਹ ਹੁਣ ਪਿੰਡਾਂ 'ਚ ਲੱਭਣੇ ਬਹੁਤ ਮੁਸ਼ਕਲ ਹੋ ਗਏ। ਗ੍ਰੰਥੀਆਂ ਵਿੱਚ ਵੀ ਇਹ ਗੱਲ ਚੱਲ ਪਈ ਹੈ ਵੀ ਹੁਣ ਨਵੇਂ ਗ੍ਰੰਥੀ ਕੋਈ ਨਹੀਂ ਬਣ ਰਹੇ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਡੇ ਪ੍ਰਚਾਰ ਸਦਕਾ ਜਾਂ ਸਾਡੇ ਇੱਕ ਉੱਦਮ ਸਦਕਾ ਅਸੀਂ ਉਹਨਾਂ ਬੱਚਿਆਂ ਨੂੰ ਇਸ ਲਾਈਨ ਵਿੱਚ ਲੈ ਕੇ ਆਈਏ। ਮੇਨ ਮਕਸਦ ਇਹ ਰਿਹਾ ਵੀ ਜਿਹੜਾ ਮਨ ਹੈ ਜੇ ਆਪਾਂ ਗੁਰਬਾਣੀ ਵਾਲੇ ਪਾਸੇ ਲਾਈਏ, ਗੁਰੂ ਘਰ 'ਚ ਨਿੱਤ ਸੇਵਾ ਚੱਲਦੀ ਰਹੇ, ਦੋ ਚਾਰ ਬੰਦੇ ਜਦੋਂ ਕੋਈ ਹੋਰ ਕੰਮ ਨਹੀਂ ਹੁੰਦਾ ਤਾਂ ਬੰਦਾ ਫਿਰ ਭੈੜਿਆਂ ਕੰਮਾਂ ਵਾਲੇ ਪਾਸੇ ਅਗਾ, ਪੰਜਾਬੀ ਦੀ ਕਹਾਵਤ ਹੈ ਕੰਮ ਨਹੀਂ ਤਾਂ ਘੜਾ ਮਨ, ਤਾਂ ਉਹ ਹੋਣ ਲੱਗ ਪੈਂਦਾ। ਅਸੀਂ ਚਾਹੁੰਦੇ ਹਾਂ ਵੀ ਮਨ ਜਿਹੜਾ ਸਾਡਾ ਇਹ ਸੇਵਾ 'ਚ ਪ੍ਰਚਾਰ ਵਾਲੇ ਪਾਸੇ ਜਾਂ ਇੱਧਰ ਲੱਗਿਆ ਰਹੇ।
ਤਾਂ ਕਰਕੇ ਵੀ ਜਿਹੜੇ ਨੌਜਵਾਨ ਹੈ ਉਹ ਵੀ ਸੇਵਾ ਕਰਦੇ ਰਹਿਣ, ਪ੍ਰਚਾਰ ਗੁਰਮਤਿ ਪ੍ਰਚਾਰ ਹੁੰਦਾ ਰਹੇ, ਸਮਾਗਮ ਹੁੰਦੇ ਰਹਿਣ, ਤਾਂ ਉਹ ਮਨ ਇੱਧਰਲੇ ਪਾਸੇ ਲੱਗਿਆ ਰਹੇਗਾ ਤਾਂ ਆਪਣੇ ਆਪ ਹੀ ਬੱਚੇ ਜਿਹੜੇ ਉਹ ਨਸ਼ਿਆਂ ਵਾਲੇ ਪਾਸੇ
ਮਰਿਆਦਾ ਦੀਆਂ ਊਣਤਾਈਆਂ ਦੀ ਤੁਸੀਂ ਗੱਲ ਕੀਤੀ, ਕੁਛ ਮਰਿਆਦਾ ਦੇ ਵਿੱਚ ਊਣਤਾਈਆਂ ਰਹੀਆਂ, ਜਿਸ ਦੀ ਵਜ੍ਹਾ ਕਰਕੇ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਜਿਹੜੀ ਉਹ ਕਮੇਟੀ ਬਦਲਣ ਦਾ ਫੈਸਲਾ ਲਿਆ ਗਿਆ।
ਜੀ।
ਉਹ ਕਿਸ ਤਰ੍ਹਾਂ ਦੀਆਂ ਊਣਤਾਈਆਂ ਜਿਹੜੀਆਂ ਪ੍ਰਬੰਧਕ ਦੇ ਵਿੱਚ ਰਹੀਆਂ?
ਜੀ, ਊਣਤਾਈਆਂ ਇਹ ਰਹੀਆਂ ਜੀ, ਸਾਡਾ ਜਿਹੜਾ ਗੁਰਦੁਆਰਾ ਸਾਹਿਬ ਅਸਥਾਨ ਹੈ ਇਹ ਮੇਨ ਬੱਸ ਸਟੈਂਡ ਦੇ ਉੱਪਰ ਆ ਜਾਂਦਾ ਹੈ। ਸਾਡੇ ਜਿਹੜਾ ਪਿਛਲੇ ਸਮੇਂ ਤੋਂ ਚੱਲਦਾ ਰਿਹਾ ਸੀਗਾ ਵੀ ਕੁਝ ਪਹਿਰੇਦਾਰ ਦੀ ਸਖਤ ਲੋੜ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਜੇ ਆਪਣਾ ਡਿਊਟੀ ਦੇ ਉੱਪਰ ਜਾਂ ਮੇਨ ਸਥਾਨ ਦੇ ਮੇਨ ਗੇਟ ਦੇ ਉੱਤੇ ਸਾਡਾ ਪਹਿਰੇਦਾਰ ਖਲੋਤਾ ਹੋਵੇਗਾ ਤੇ ਕੋਈ ਬੀੜੀ ਵਾਲਾ ਬੰਦਾ, ਜਰਦਾ ਵਾਲਾ ਨਾ, ਤਾਂ ਕਿਉਂਕਿ ਕਈ ਵਾਰੀ ਤੇ ਨਹੀਂ ਵੀ ਨੌਲੇਜ ਹੁੰਦੀ, ਕਈ ਵਾਰੀ ਸ਼ਰਾਰਤੀ ਅਨਸਰ ਜਾਣ ਬੁੱਝ ਕੇ ਵੀ ਆ ਜਾਂਦੇ ਆ ਤੇ ਕੁਝ ਹੱਦ ਤੱਕ ਕਈ ਵਾਰੀ ਨੌਲੇਜ ਵੀ ਨਹੀਂ ਹੁੰਦੀ। ਤਾਂ ਇਹ ਹੋਇਆ ਵੀ ਇੱਕ ਸ਼ਰਾਬੀ ਬੰਦਾ ਜਿਹੜਾ ਉਹ ਦਰਬਾਰ ਸਾਹਿਬ ਦੇ ਵਿੱਚ ਆ ਗਿਆ। ਇਹ ਊਣਤਾਈ ਵੇਖਦਿਆਂ ਹੋਇਆਂ ਵੀ ਉਹਨਾਂ ਨੇ ਜਿਵੇਂ ਪੰਜ ਪਿਆਰੇ ਸਾਹਿਬਾਨਾਂ ਨੇ ਕਿਹਾ ਵੀ ਕਮੇਟੀ ਨੇ ਕੋਈ ਐਕਸ਼ਨ ਨਹੀਂ ਲਿਆ, ਇਸ ਕਰਕੇ ਉਹਨਾਂ ਨੇ ਇਸ ਤੋਂ ਅਸੀਂ ਸਭ ਤੋਂ ਪਹਿਲਾਂ ਕੰਮ ਹੀ ਇਹ ਕੀਤਾ, ਅਸੀਂ ਕੰਮ ਇਹ ਕੀਤਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪਹਿਰੇਦਾਰ ਤੈਨਾਤ ਕੀਤਾ, ਜਿਹੜਾ ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮ ਨੂੰ ਸੁਖਾਸਨ ਵੇਲੇ ਤੱਕ, ਜਦੋਂ ਸੁਖਾਸਨ ਨਹੀਂ ਹੁੰਦਾ, ਉਸ ਪਹਿਰੇਦਾਰ ਜਿਹੜਾ ਉਹ ਡਿਊਟੀ ਦੇ ਉੱਪਰ ਖਲੋਤਾ ਹੁੰਦਾ। ਅਤੇ ਹੁਣ ਤੱਕ ਜਿਹੜਾ ਉਹ ਇੱਕ ਵੀ ਸ਼ਰਾਰਤੀ ਬੰਦਾ ਇਹੋ ਜਿਹਾ, ਪਹਿਲਾਂ ਥੋੜ੍ਹਾ ਜਿਹਾ ਨਿਗਾਰੇ ਵੀ ਆਉਂਦਾ ਰਿਹਾ, ਕੋਈ ਨੰਗੇ ਸਿਰ ਆ ਜਾਂਦਾ ਸੀ, ਚਲੋ ਦਰਬਾਰ ਸਾਹਿਬ ਨਹੀਂ ਜਾਂਦਾ ਸੀ ਪਰ ਕੋਈ ਲੰਗਰ ਵਿੱਚ ਫਿਰਦਾ ਜਾਂ ਉੱਦਾਂ ਲੰਘ ਰਿਹਾ ਅੱਗੇ, ਤਾਂ ਉਹ ਜਿਹੜੇ ਪਬਲਿਕ ਹੈ ਜਿਹੜੀ ਬਾਹਰ ਅੱਡੇ ਦੇ ਉੱਤੇ ਉਹ ਸਾਡੇ ਟੋਇਲਟ ਯੂਜ਼ ਕਰਦੀ ਹੈ, ਤਾਂ ਉੱਥੇ ਵੀ ਕਿਵੇਂ ਨੰਗੇ ਸਿਰ ਉਹ ਜਾਂਦੇ ਸੀ। ਅਤੇ ਪਹਿਰੇਦਾਰ ਹੋਣ ਕਰਕੇ ਹੁਣ ਹਰ ਬੰਦਾ ਨੰਗੇ ਸਿਰ ਤੋਂ ਪਰਹੇਜ਼ ਕਰਕੇ ਸਿਰ ਢੱਕ ਕੇ ਜਾਂਦਾ, ਉੱਥੇ ਪਰਨੇ ਰੱਖੇ ਹੋਏ ਹੈ। ਬੀੜੀ ਜਰਦੇ ਵਾਲਾ ਬੰਦਾ ਜੇ ਕੋਈ ਜਿਹਾ ਹੁੰਦਾ ਤਾਂ ਉਹਨੂੰ ਵੇਖ ਕੇ ਅਤੇ ਉਸ ਹਿਸਾਬ ਨਾਲ ਅੱਗੇ ਲੰਘਾਇਆ ਜਾਂਦਾ ਜੀ।
ਗੁਰੂ ਘਰ ਦੇ ਵਿੱਚ ਸਿੰਘ ਸਾਹਿਬ ਜਿਹੜੀ ਸੰਗਤ ਆਉਂਦੀ ਹੈ, ਤੁਸੀਂ ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਤਾਂ ਕਿ ਉਹ ਰਹਿਤ ਮਰਿਆਦਾ ਜਿਹੜੀ ਗੁਰੂ ਘਰਾਂ ਦੀ ਕਾਇਮ ਰੱਖ ਸਕੇ?
ਸੰਦੇਸ਼ ਇਹ ਹੈ ਜੀ, ਨਾ ਹੀ ਤਾਂ ਕਮੇਟੀ ਦੀ ਅਸਲ ਦੇ ਵਿੱਚ ਇਹ ਹੁੰਦਾ ਵੀ ਜਦੋਂ ਸੰਗਤ ਸਿੱਖ ਗੁਰੂ ਦੀ ਮੰਨੇਗਾ ਨਾ, ਤਾਂ ਉਹਦੇ ਵਿੱਚ ਕਮੇਟੀ ਦਾ ਕੋਈ ਰੋਲ ਨਹੀਂ ਰਹਿ ਜਾਂਦਾ। ਕਮੇਟੀ ਦਾ ਮਤਲਬ ਹੈ ਪ੍ਰਬੰਧ ਕਰਨਾ, ਕੋਈ ਦਰੀ ਵਿਛਾਉਣੀ, ਸਾਊਂਡ ਲਿਆਉਣਾ, ਪ੍ਰਚਾਰਕ ਬੁਲਾਉਣੇ। ਬਾਕੀ ਸੰਗਤ ਨੇ ਮੰਨਣੀ ਤਾਂ ਗੁਰੂ ਦੀ ਹੁੰਦੀ ਹੈ, ਕਿਉਂਕਿ ਗੁਰੂ ਦੀ ਮਰਿਆਦਾ ਹੀ ਚੱਲਣੀ ਆ, ਸਾਡੀ ਮਰਿਆਦਾ ਨਹੀਂ ਚੱਲਣੀ। ਮਰਿਆਦਾ ਗੁਰੂ ਦੀ ਬਣਾਈ ਹੋਈ ਹੈ, ਤਖਤ ਸਾਹਿਬ ਵੱਲੋਂ ਮਰਿਆਦਾ ਬਣੀ ਹੋਈ ਹੈ, ਉਹੀ ਮਰਿਆਦਾ ਦੇ ਉੱਤੇ ਜਿਹੜੀ ਆ ਉਹ ਸੰਗਤ ਚੱਲ ਕੇ ਆਪਣੇ ਆਪ ਦੇ ਵਿੱਚ ਇੱਕ ਸੁਧਾਰ ਕਰ ਸਕਦੀ ਹੈ। ਅਤੇ ਸੰਗਤ ਜੇ ਗੁਰੂ ਦੀ ਗੱਲ ਮੰਨੇਗੀ ਤਾਂ ਬੰਦੇ ਦੇ ਪਰਿਵਾਰਾਂ 'ਚ ਉਹਦੀ ਕੁਲ ਦਾ ਸਾਰਾ ਕਹਿ ਲਓ ਕੁਲ ਹੀ ਬੰਦੇ ਦੀ ਤਰ ਜਾਂਦੀ, ਜਿਹੜਾ ਬੰਦਾ ਗੁਰੂ ਦੀ ਮੰਨਦਾ ਜੀ।
ਜੀ ਸਿੰਘ ਸਾਹਿਬ, ਸੰਗਤ ਵੱਲੋਂ ਕਿੰਨਾ ਕੁ ਸਹਿਯੋਗ ਤੁਹਾਨੂੰ ਨਵੀਂ ਕਮੇਟੀ ਹੈ ਜਿਹੜੀ ਮਿਲ ਰਿਹਾ ਹੈ, ਜਾਂ ਇਲਾਕੇ ਵੱਲੋਂ ਕਿੰਨਾ ਕੁ ਵਧੀਆ ਸਹਿਯੋਗ ਹੈ?
ਜੀ, ਜੇ ਅਸੀਂ ਹੁਣ ਤੱਕ ਵੇਖੀਏ, ਅੱਜ ਚਾਰ ਤਰੀਕ ਹੋ ਗਈ ਹੈ ਅਤੇ ਅਸੀਂ ਜਿਹੜਾ ਉਹ ਜੁਲਾਈ ਦੇ ਚੱਲੇ ਹਾਂ।
ਜੀ ਜੀ
ਜੁਲਾਈ ਤੋਂ ਲੈ ਕੇ ਸਾਨੂੰ ਅੱਜ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ, ਕਿਉਂਕਿ ਤਿੰਨ ਤਰੀਕ ਨੂੰ ਸਾਡੀ ਬਣੀ ਤੇ ਅੱਜ ਚਾਰ ਹੋ ਗਈ। ਇੱਕ ਮਹੀਨੇ ਵਿੱਚ ਹੁਣ ਲਗਾਤਾਰ ਜਿਹੜਾ ਸੰਗਤ ਦਾ ਸਹਿਯੋਗ ਹੈ, ਉਹ ਦਸ ਪੰਦਰਾਂ ਸਿੰਘ ਜਿਹੜੇ ਉਹ ਗੁਰਦੁਆਰਾ ਸਾਹਿਬ ਤੈਨਾਤ ਹੀ ਰਹਿੰਦੇ ਆ, ਸੇਵਾਦਾਰ ਰਹਿੰਦੇ ਆ। ਅਸੀਂ ਕੱਲ੍ਹ ਜਿਵੇਂ ਪੌਦੇ ਲਾਏ ਆ, ਕਿਉਂਕਿ ਸਾਉਣ ਦਾ ਮਹੀਨਾ ਹੈ, ਦਰਬਾਰ ਸਾਹਿਬ ਦੇ ਆਲੇ ਦੁਆਲੇ ਫਲਦਾਰ ਫੁੱਲਦਾਰ ਪੌਦੇ ਲਾਏ ਆ, ਤਾਂ ਉੱਥੇ ਵੀ ਸੰਗਤ ਨੇ ਪੂਰਾ ਸਹਿਯੋਗ ਕੀਤਾ। ਜਿਵੇਂ ਮੈਂ ਕਿਹਾ ਵੀ ਸੰਗਰਾਂਦ ਦਾ ਸਮਾਗਮ, ਅਖੰਡ ਪਾਠ ਸਾਹਿਬ ਦਾ ਭੋਗ ਜਾਂ ਉਹਦਾ ਨਿਤਨੇਮ ਵੇਲੇ, ਤਾਂ ਉਹ ਵੀ ਸੰਗਤ ਬਹੁਤ ਸਹਿਯੋਗ ਦੇ ਰਹੀ ਹੈ। ਤਕਰੀਬਨ ਆਪਾਂ ਕਹਿ ਲਈਏ ਹਰ ਬੰਦਾ ਸਹਿਮਤ ਵੀ ਨਹੀਂ ਹੁੰਦਾ ਹੁੰਦਾ, ਇਹ ਸੱਚਾਈ ਹੈ ਇਸ ਗੱਲ ਵਿੱਚ, ਪਰ ਕੁਝ ਹੱਦ ਤੱਕ ਸਾਡੇ ਨਾਲ ਜਿਹੜੀ ਸੰਗਤ ਹੈ ਉਹ ਅੱਸੀ ਤੋਂ ਪਚਾਸੀ ਤੇ ਨੱਬੇ ਪਰਸੈਂਟ ਜਿਹੜੀ ਸੰਗਤ ਉਹ ਸਹਿਯੋਗ ਦਿੰਦੀ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਸਾਡੇ ਪਿੰਡ ਦੀ ਵੋਟ ਹੈ ਅਤੇ ਜੇ ਉਸ ਵੋਟ ਦੇ ਹਿਸਾਬ ਨਾਲ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮਾਂ 'ਤੇ ਇਕੱਠ ਵੇਖੀਏ, ਉਹ ਬਹੁਤ ਜ਼ਿਆਦਾ ਸੀ। ਅਸੀਂ ਇੱਕ ਰਾਤ ਦਾ ਵੀ ਸਮਾਗਮ ਕੀਤਾ, ਅਖੰਡ ਪਾਠ ਸਾਹਿਬ 'ਤੇ ਰਾਤ ਦਾ ਸਮਾਗਮ ਕੀਤਾ, ਉਦੋਂ ਵੀ ਸੰਗਤ ਕਹਿ ਲਓ ਇੰਨਾ ਥਾਂ ਸੀ ਕਿ ਥਾਂ ਬੈਠਣ ਨੂੰ ਸੀ ਕੋਈ, ਇੰਨਾ ਜ਼ਿਆਦਾ ਸੰਗਤ ਆਈ, ਬੜਾ ਸਹਿਯੋਗ ਸੰਗਤ ਦੇ ਰਹੀ ਹੈ।
ਦੂਸਰੀ ਕਮੇਟੀ ਦੀ ਗੱਲ ਕਰੀਏ, ਤੁਸੀਂ ਕਹਿੰਦੇ ਕਮੇਟੀ ਬਦਲੀ ਹੈ, ਪ੍ਰਬੰਧਾਂ ਦੇ ਵਿੱਚ ਊਣਤਾਈਆਂ ਰਹੀਆਂ। ਜਿਸ ਕਮੇਟੀ ਨੂੰ ਬਦਲਿਆ ਗਿਆ, ਜਿਹੜੇ ਬੰਦੇ ਪ੍ਰਬੰਧ ਤੋਂ ਹਟਾਏ ਗਏ, ਉਹਨਾਂ ਦੇ ਵੱਲੋਂ ਕੋਈ ਸਹਿਯੋਗ ਤੁਹਾਨੂੰ ਮਿਲ ਰਿਹਾ ਜਾਂ ਤੁਹਾਡੀ ਕੋਈ ਇਸ ਤਰ੍ਹਾਂ ਦੀ ਕੋਈ ਤਕਰਾਰ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਲੈ ਕੇ?
ਹੂੰ ਨਹੀਂ, ਤਕਰਾਰ ਦੀ ਗੱਲ ਜਿੱਥੇ ਆਪਾਂ ਕੀਤੀ ਜਾਵੇ, ਪੂਰਾ ਸਹਿਯੋਗ ਸਾਨੂੰ ਮਿਲ ਰਿਹਾ। ਸਾਡੇ ਨਜ਼ਰ ਵਿੱਚ ਜਿੰਨੇ ਕੁ ਹੁਣ ਤੱਕ ਪ੍ਰਧਾਨ ਰਹੇ ਹੈ, ਕਿਉਂਕਿ ਪ੍ਰਧਾਨ ਦੇ ਸਿਰ ਹੀ ਸਾਰੀ ਕਮੇਟੀ ਹੁੰਦੀ ਹੈ, ਤਾਂ ਉਹ ਪਿਛੋਕੜ ਵਾਲੇ ਪ੍ਰਧਾਨ ਜਿਹੜੇ ਆ ਉਹ ਸਾਡੇ ਕੋਲ ਆ ਰਹੇ ਆ, ਜਿਵੇਂ ਮੱਖਣ ਸਿੰਘ ਖਾਲਸਾ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਨਿਉ ਰੱਖੀ। ਸਾਡੇ ਜਿਹੜਾ ਹੁਣ ਦਰਬਾਰ ਸਾਹਿਬ ਹੈ, ਉਹ ਜਿਹੜੀ ਨੀਂਹ ਰੱਖੀ ਹੈ ਉਹ ਭਾਈ ਮੱਖਣ ਸਿੰਘ ਜੀ ਖਾਲਸਾ ਉਹਨਾਂ ਰੱਖੀ ਹੈ, ਤਾਂ ਉਹ ਵੀ ਸਹਿਯੋਗ ਕੱਲ੍ਹ ਉਹਨਾਂ ਨੇ ਸਾਰੇ ਪੌਦੇ ਲਵਾਏ ਆ ਨਾਲ ਲੱਗ ਕੇ। ਉਦੋਂ ਪਹਿਲਾਂ ਲਾਭ ਸਿੰਘ ਪ੍ਰਧਾਨ ਹੈ, ਉਹ ਵੀ ਸਾਡੇ ਕੋਲ ਆਏ ਹੈ। ਹੋਰ ਬਾਕੀ ਜਿੰਨੀ ਸੰਗਤ ਹੈ, ਕਮੇਟੀ ਵਾਲੇ ਸੱਜਣ ਹੈ, ਉਹ ਸਾਰੇ ਆ ਕੇ ਸਹਿਯੋਗ ਦਿੰਦੇ ਆ, ਕੋਈ ਗੱਲ ਨਹੀਂ, ਉਹਦੇ ਵਿੱਚ ਕੋਈ ਸ਼ੱਕ ਨਹੀਂ, ਸਾਰੇ ਸਹਿਯੋਗ ਦੇ ਰਹੇ ਆ, ਸਾਰਾ ਨਗਰ ਸਹਿਯੋਗ ਦੇ ਰਿਹਾ। ਤਕਰਾਰ ਦੀ ਜਿਹੜੀ ਗੱਲ ਹੈ, ਕਿਉਂਕਿ ਇਹ ਕੁਛ ਹੱਦ ਤੱਕ ਹੁੰਦਾ, ਸਾਡੇ ਜਿਹੜਾ ਹਿਸਾਬ ਕਿਤਾਬ ਥੋੜ੍ਹਾ ਜਿਹਾ ਲੰਮਾ ਸੀ, ਜ਼ਿਆਦਾ ਲੰਮਾ ਸੀ, ਉਹਦੇ ਵਿੱਚ ਮਾੜੀ ਮੋਟੀ ਕਈ ਵਾਰੀ ਗੱਲ ਕੋਈ ਹੋ ਵੀ ਜਾਂਦੀ ਹੈ, ਪਰ ਫਿਰ ਵੀ ਸੰਗਤ ਪੂਰਾ ਸਹਿਯੋਗ ਦਿੰਦੀ ਹੈ ਜੀ।
ਜੀ ਸਿੰਘ ਸਾਹਿਬ, ਅ, ਅਖੀਰ ਦੇ ਵਿੱਚ ਜਿਹੜਾ ਯੂਥ ਹੈ, ਭਵਿੱਖ ਹੈ ਉਹ ਦੇਸ਼ ਦਾ, ਉਹਨਾਂ ਨੂੰ ਤੁਸੀਂ ਕੀ ਵਿਸ਼ੇਸ਼ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਹੂੰ ਯੂਥ ਨੂੰ ਇੱਕ ਸੰਦੇਸ਼ ਜਿਹੜਾ ਮੈਂ ਨਿੱਜੀ ਤੌਰ 'ਤੇ ਜੇ ਦੇਵਾਂ ਤਾਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇ ਨੌਜਵਾਨ ਇੱਕ ਬੱਚਾ ਸੋਚੇ, ਨਾ ਹੀ ਤਾਂ ਉਹਦਾ ਕੋਈ ਦੋਸਤ ਭਲਾ ਕਰੇ, ਕਿਉਂਕਿ ਦੋਸਤ ਸੋਚੂਗਾ ਵੀ ਇਹ ਦੋਸਤ ਮੈਥੋਂ ਅੱਗੇ ਨਾ ਨਿਕਲ ਜੇ, ਨਾ ਹੀ ਉਹਦਾ ਕੋਈ ਆਲਾ ਦੁਆਲਾ ਸਹਿਯੋਗ ਕਰੇ, ਕਿਉਂਕਿ ਉਹ ਬੰਦੇ ਨੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ।
ਜੀ। ਜੀ। ਜੀ।
ਜਦੋਂ ਵੀ ਸਹਿਯੋਗ ਤੁਹਾਡਾ ਕਰੂਗਾ ਤੇ ਉਹ ਸੱਚਾ ਗੁਰੂ ਹੀ ਤੁਹਾਡਾ ਸਹਿਯੋਗ ਕਰੂਗਾ, ਉਹ ਇੱਥੇ ਉੱਥੇ ਤੁਹਾਡਾ ਰਖਵਾਲਾ ਹੁੰਦਾ ਹੈ।
ਜੀ।
ਸੱਚਾ ਗੁਰੂ ਨੌਜਵਾਨਾਂ ਦਾ ਵੱਡਾ ਕਹਿ ਲਓ ਸਹਿਯੋਗੀ ਹੈ, ਅਤੇ ਗੁਰੂ ਪਾਤਸ਼ਾਹ ਜੀ ਦੀ ਗੱਲ ਮੰਨ ਕੇ ਨੌਜਵਾਨਾਂ ਨੂੰ ਇਸ ਧਰਮ ਦੇ ਲੇਖੇ ਆਪਣੀ ਜ਼ਿੰਦਗੀ, ਆਪਣੀ ਜਾਨ, ਆਪਣੀ ਕਹਿ ਲਓ ਸਾਰਾ ਸਮਾਂ ਹੀ ਗੁਰੂ ਦੇ ਲੇਖੇ ਲਾਉਣਾ ਚਾਹੀਦਾ, ਜਿਹਦੇ ਕਰਕੇ ਸਾਡੀ ਨੌਜਵਾਨੀ ਜਿਹੜੀ ਆ ਉਹ ਬਹੁਤ ਸੋਹਣੇ ਢੰਗ ਨਾਲ ਉੱਭਰ ਕੇ ਸੰਗਤਾਂ ਦੇ ਸਾਹਮਣੇ ਆਵੇਗੀ। ਇਹ ਅਤੇ ਨਾਲ ਨਾਲ ਆਪ ਸਾਰੇ ਪ੍ਰੈਸ ਵਾਲੇ ਸੱਜਣਾਂ ਦਾ ਬਹੁਤ ਧੰਨਵਾਦ, ਛੋਟੀ ਜਿਹੀ ਆਵਾਜ਼ ਵਿੱਚ ਉੱਥੇ ਆ ਕੇ ਸਾਡਾ ਸਹਿਯੋਗ ਦਿੱਤਾ। ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਪੂਰੇ ਇਲਾਕੇ ਦਾ ਸਹਿਯੋਗ ਚਾਹੁੰਦੇ ਹਾਂ, ਸਾਨੂੰ ਇਲਾਕੇ ਦਾ ਸਹਿਯੋਗ ਮਿਲੇ, ਇਕੱਲੇ ਨਗਰ ਦਾ ਨਹੀਂ, ਪੂਰੇ ਇਲਾਕੇ ਦਾ ਸਹਿਯੋਗ ਮਿਲੇ, ਜਿਹਦੇ ਕਰਕੇ ਆਪਾਂ ਨਵੇਂ ਤੋਂ ਨਵੇਂ ਕਾਰਜ ਜਿਹੜੇ ਆ ਉਹ ਆਰੰਭ ਕਰ ਸਕੀਏ।
ਠੀਕ ਹੈ।